ਜੀ, ਇੱਕ ਦਿਨ ਬਬਲਾ ਜੀ ਆਏ ਘਰ ਤੇ ਕਹਿੰਦੇ ਨੇ ਜੀ ਕਿ ਇੱਥੇ ਚੰਡੀਗੜ੍ਹ ਦੇ ਵਿੱਚ ਨਗਰ ਨਿਗਮ ਬਣਨ ਜਾ ਰਿਹਾ। ਮੈਂ ਕਿਹਾ, ਉਹ ਕੀ ਹੁੰਦਾ ਜੀ? ਕਹਿੰਦੇ, ਮਿਊਨਿਸਪਲ ਕਾਰਪੋਰੇਸ਼ਨ।
ਤੁਹਾਨੂੰ ਨਹੀਂ ਬਿਲਕੁਲ ਪਤਾ।
ਮੈਨੂੰ ਬਿਲਕੁਲ ਕੋਈ ਆਈਡੀਆ ਨਹੀਂ ਸੀ ਜੀ। ਮੈਨੂੰ ਆ ਕੇ ਕਹਿੰਦੇ ਕਿ ਸ਼ਾਇਦ ਨਾ 27 28 ਹੁੰਦਾ ਸੀ ਉਦੋਂ, ਤੇ ਸੀਟ ਰਿਜ਼ਰਵ ਹੋ ਜਾਏਗੀ ਤੇ ਸ਼ਾਇਦ ਹੋ ਸਕਦਾ ਹੈ ਲੇਡੀ ਸੀਟ ਹੋ ਜਾਏ। ਤੇ ਸਰਸਰੀ ਗੱਲ ਕਰਤੀ, ਮੈਂ ਉਹਨੂੰ ਜ਼ਿਆਦਾ ਗੌਰ ਨਹੀਂ ਕੀਤਾ। ਫਿਰ ਇੱਕ ਦਿਨ ਫਾਈਨਲੀ ਹੀ ਸੈਡ, ਜੀ ਉਹ ਲੋਟਸ ਨਿਕਲ ਗਏ ਨੇ ਔਰ ਸੀਟ ਜਿਹੜੀ ਹੈ ਉਹ ਲੇਡੀਜ਼ ਦੀ ਹੋ ਗਈ ਹੈ ਔਰ ਰਿਜ਼ਰਵ ਹੋ ਗਈ ਹੈ, ਤੁਸੀਂ ਇਲੈਕਸ਼ਨ ਲੜਨਾ ਹੈ।
ਹੂੰ ਹੂੰ
ਮੈਂ ਕਿਹਾ, ਮੈਂ ਤੇ ਕਦੋਂ ਘਰੋਂ ਬਾਹਰ ਨਹੀਂ ਨਿਕਲੀ, ਮਤਲਬ ਆਮ ਸੋ ਇਨਵੋਲਵਡ ਬੱਚਿਆਂ ਦੇ ਨਾਲ। ਉਹ ਟਾਈਮ ਹੁੰਦਾ ਜਦੋਂ ਤੁਹਾਡੇ ਬੱਚੇ ਗਰੋ ਕਰ ਰਹੇ ਨੇ, ਉਹਨਾਂ ਦੀ ਐਜੂਕੇਸ਼ਨ ਹੁੰਦੀ ਹੈ, ਤੁਸੀਂ ਆਪਣੀ ਫੈਮਿਲੀ ਲਾਈਫ ਵਿੱਚ ਇੰਨਾ ਸਟਕ ਹੁੰਦੇ ਹੋ, ਉਹ ਸਟਰਗਲਿੰਗ ਇਅਰਸ ਹੁੰਦੀਆਂ ਨੇ for a lady. ਹੁਣ ਆਮ ਮੱਚ ਮੋਰ ਫ੍ਰੀ। ਉਹ ਟਾਈਮ ਹੁੰਦਾ ਜਦੋਂ ਕਿ ਤੁਸੀਂ ਬੱਚਿਆਂ ਨੂੰ ਵੀ ਪੜ੍ਹਾ ਰਹੇ ਹੋ, ਆਪਣੀ ਖੁਦ ਦੀ ਐਡਜਸਟਮੈਂਟ ਪਹਿਲਾਂ ਕਰ ਰਹੇ ਹੋ ਉਸ ਨਏ ਘਰ ਦੇ ਵਿੱਚ, ਫਿਰ ਆਪਣੇ ਇਨ-ਲਾਜ਼ ਨੂੰ ਦੇਖ ਰਹੇ ਹੋ। ਸੋ ਮੈਂ ਕਿਹਾ ਕਿ ਮਜ਼ਾਕ ਨਾ ਕਰੋ, ਮੈਂ ਨਹੀਂ ਕਰ ਸਕਦੀ ਇਹ ਕੰਮ। ਪਰ ਉਹਨਾਂ ਨੂੰ, ਹੀ ਵਾਸ ਵੈਰੀ ਸੀਰੀਅਸ ਕਿ you have to do it ਜੀ। ਰਾਤ ਨੂੰ ਬੈਠ ਕੇ ਮੈਂ ਹਿੰਦੀ ਵਿੱਚ ਸਪੀਚਾਂ ਲਿਖਣੀਆਂ, ਫਿਰ ਉਹਨੂੰ ਲਰਨ ਕਰਨਾ, ਰੱਟਾ ਲਗਾਉਣਾ। ਔਰ ਮੇਰੇ ਸਾਥੀ ਕਾਉਂਸਲਰਸ ਨੇ ਮੇਰੇ ਨਾਲ ਮਜ਼ਾਕ ਕਰਨਾ ਕਿ ਮੈਡਮ ਤੇ ਟਾਈਮ ਨਹੀਂ ਦਿੰਦੇ ਕਾਉਂਸਲਰਸ਼ਿਪ ਨੂੰ, ਬਬਲਾ ਜੀ ਸਾਰਾ ਦੇਖਭਾਲ ਕਰਦੇ ਨੇ, ਮੈਡਮ ਜੀ ਨੂੰ ਤਾਂ ਕਰਕੇ ਜਦੋਂ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਹੁੰਦੇ ਸੀ ਕਿ ਉਹ ਆ ਰਹੇ ਨੇ, ਇਹਨਾਂ ਨੇ ਤਾਂ ਵੀ ਮਨਾ ਕਰ ਦੇਣਾ ਕਿ ਬੱਚਿਆਂ ਦੇ ਪੇਪਰ ਨੇ, ਮੈਂ ਨਹੀਂ ਆ ਸਕਦੀ। ਸੋ ਉਸ ਟਾਈਮ ਬਬਲਾ ਜੀ ਨੇ ਬਹੁਤ ਮਦਦ ਕੀਤੀ। He almost groomed me and got me into politics, ਤੇ that is how I stepped into politics.
ਤੁਸੀਂ ਕਾਉਂਸਲਰ ਕਦੋਂ ਬਣੇ ਸੀ ਪਹਿਲੀ ਵਾਰ?
2020 ਚ।
ਉਸ ਤੋਂ ਪਹਿਲਾਂ ਬਬਲਾ ਜੀ?
ਨਹੀਂ, 2020 ਨਹੀਂ, ਸੌਰੀ, 2001 ਚ।
ਫਸਟ ਇਲੈਕਸ਼ਨ 'ਚ?
ਹਾਂਜੀ।
ਕਾਰਪੋਰੇਸ਼ਨ ਦੇ ਫਸਟ?
ਹਾਂਜੀ, ਨਹੀਂ, ਫਸਟ ਨਹੀਂ ਸੀ ਜੀ, ਇਹ ਸੈਕੰਡ ਸੀਗਾ।
ਨਹੀਂ, ਫਸਟ ਨਹੀਂ ਸੀ, ਸੈਕੰਡ।
ਫਸਟ ਦੇ ਵਿੱਚ ਬਬਲਾ ਜੀ ਇੰਡੀਪੈਂਡੈਂਟ ਖੜੇ ਹੋਏ ਸੀ, ਉਹ ਤੇ ਇੱਕ ਮਤਲਬ ਇਵੇਂ ਮਜ਼ਾਕ ਟਾਈਪ ਦਾ ਕਿ ਇਲੈਕਸ਼ਨ ਸੀ, ਕੋਈ ਸੀਰੀਅਸਲੀ ਨਹੀਂ। ਫਿਰ ਉਸ ਤੋਂ ਬਾਅਦ ਮੈਂ ਖੜੀ ਹੋਈ, ਉਹ ਇਲੈਕਸ਼ਨ ਅਸੀਂ ਜਿੱਤੇ। ਉਸ ਤੋਂ ਬਾਅਦ ਅਸੀਂ ਤਿੰਨ ਇਲੈਕਸ਼ਨਸ ਹੋਰ ਜਿੱਤੇ ਔਰ ਜਦੋਂ ਵੀ ਜੈਂਟਸ ਜਨਰਲ ਵਾਰਡ ਰਿਹਾ, ਉਦੋਂ ਬਬਲਾ ਜੀ ਇੱਥੋਂ ਲੜੇ। ਔਰ ਇਸ ਟਾਈਮ ਫਿਰ ਮੈਂ ਬਬਲਾ ਜੀ ਨੂੰ ਕਿਹਾ, ਹੁਣ 20 ਸਾਲ ਹੋ ਗਏ ਨੇ, I hope ਇਸ ਸਾਲ ਲੇਡੀ ਸੀਟ ਨਾ ਹੋਏ। ਹੁਣ ਮੈਂ ਕਾਫੀ ਭੁੱਲ ਚੁੱਕੀ ਹਾਂ ਰਾਜਨੀਤੀ ਨੂੰ, I want to be at the background, ਤੁਸੀਂ ਅੱਗੇ ਰਹੋ, ਮੈਂ ਪਿੱਛੇ ਹਾਂ।
ਹੂੰ ਹੂੰ
ਪਰ ਆਏ ਫਿਰ ਕਹਿੰਦੇ, ਜੀ ਐਤਕੀ ਲੇਡੀ ਸੀਟ ਹੋ ਗਈ, <laughs> ਤਿਆਰੀ ਕਰੋ। ਸੋ ਐਨੀਵੇਜ਼।
ਮਤਲਬ ਜਦੋਂ ਕਹਿੰਦੇ ਸੀ ਲੇਡੀ ਸੀਟ ਹੋ ਗਈ ਤੇ ਤੁਹਾਨੂੰ ਪਰੇਸ਼ਾਨੀ ਜਿਹੀ ਹੋ ਜਾਂਦੀ ਸੀ?
ਹਾਂਜੀ, ਮੈਨੂੰ ਲੱਗਦਾ ਸੀ ਕਿ ਲੇਡੀ ਵਾਸਤੇ ਪੋਲਿਟਿਕਸ ਕਰਨਾ ਇੰਨਾ ਆਸਾਨ ਕੰਮ ਨਹੀਂ ਹੈ, ਜੈਂਟਸ ਵਾਸਤੇ it's much easier. ਫਿਰ ਵੀ ਕੁਝ ਵੀ ਕਹਿ ਲਓ ਜੀ, ਤੁਹਾਨੂੰ ਹੁਣ ਵੀ ਮੈਂ ਮੇਅਰ ਹਾਂ, ਅੱਜ ਤੁਸੀਂ ਮੈਨੂੰ ਪੁੱਛੋਗੇ ਕਿ ਮੇਅਰਸ਼ਿਪ ਚਲਾਣੀ ਜ਼ਿਆਦਾ ਮੁਸ਼ਕਲ ਹੈ ਕਿ ਘਰ ਚਲਾਣਾ, ਮੈਂ ਕਹਾਂਗੀ ਘਰ ਚਲਾਣਾ।
ਹੂੰ ਹੂੰ ਓਕੇ ਓਕੇ
ਘਰ ਦੇ ਵਿੱਚ ਤੁਹਾਡੀ ਫੈਮਿਲੀ ਹੈ, ਤੁਹਾਡੇ ਸਰਵੈਂਟਸ ਨੇ, ਫੈਮਿਲੀ। ਇੱਥੇ ਇਮੋਸ਼ਨਸ ਇਨਵੋਲਵਡ ਨੇ ਫੈਮਿਲੀ ਦੇ ਵਿੱਚ।
ਹੂੰ ਹੂੰ
ਮੇਅਰਸ਼ਿਪ ਦੇ ਵਿੱਚ ਇਮੋਸ਼ਨਸ ਨਹੀਂ involved, emotions are not there. ਮੈਂ I'm putting in my best.
ਹੂੰ ਹੂੰ
Results Waheguru ਤੇ ਛੱਡਤੇ, ਆਣਗੇ ਨਹੀਂ ਆਣਗੇ, ਪਰ I am doing my very best. ਮੈਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡ ਰਹੀ ਕਿ ਮੈਂ ਮਿਹਨਤ ਨਹੀਂ ਕਰ ਰਹੀ ਜਾਂ ਮੈਂ ਆਫਿਸ ਨਹੀਂ ਜਾ ਰਹੀ ਜਾਂ ਮੈਂ ਲੋਕਾਂ ਦੀ ਗੱਲ ਨਹੀਂ ਸੁਣ।
ਹੂੰ ਹੂੰ।
ਘਰ ਦੇ ਵਿੱਚ you are living in a joint family, ਸਭ ਦੀ ਕਿਸੇ ਦੀ ਹੈਲਥ ਖਰਾਬ ਹੋ ਰਹੀ ਹੈ, ਮਤਲਬ it's a challenge, it's a challenge, ਹਾਂਜੀ।